ਇਹ ਚਮਕੌਰ ਦੀ ਕੱਚੀ ਗੜ੍ਹੀ ਦੀ ਇੱਕ ਇੱਕ ਪੁਰਾਤਨ ਯਾਦਗਾਰ ਹੈ। ਇਹ ਗੜ੍ਹੀ ਨਾਲ ਦੀ ਨਿਸ਼ਾਨੀ ਹੈ। ਨਾਨਕਸ਼ਾਹੀ ਸਰਹੰਦ ਜਿਹੜੀ ਚੂਨੇ 'ਚ ਬਣੀ ਹੋਈ ਹੈ, 80-85 ਦੇ ਫੁੱਟ ਕਰੀਬ ਇਹ ਡੂੰਘੀ ਹੈ ਅੰਦਰ। ਜਦੋਂ ਪਾਤਸ਼ਾਹ ਨੇ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕੀਤਾ, ਉੱਥੇ ਵੀ ਹਾਲਾਤ ਇੰਨੇ ਬੱਤਰ ਹੋ ਚੁੱਕੇ ਸੀ, ਤਕਰੀਬਨ ਮਾਲ ਪਸ਼ੂ ਡੰਗਰ ਵੱਛਾ ਵੀ ਦਮ ਤੋੜ ਗਿਆ ਸੀ। ਜਲ ਵੀ ਮੁਗਲਾਂ ਨੇ ਬਾਹਰੋਂ ਬੰਦ ਕਰਤਾ, ਰਸਤਾ ਤੱਕ ਮੁੱਕ ਚੁੱਕੀ ਸੀ। ਜੰਗ ਦਾ ਖਤਰਾ, ਕਿਸੇ ਸਮੇਂ ਵੀ ਮੁਗਲਾਂ ਨੇ ਆ ਕੇ ਗੜ੍ਹੀ ਨੂੰ ਇਸ ਨੂੰ ਘੇਰਾ ਪਾ ਲੈਣਾ ਹੈ ਤੇ ਲੰਗਰ ਦਾ ਕੋਈ ਇੱਥੇ ਇੰਤਜ਼ਾਮ ਨਹੀਂ, ਨਾ ਅਸੀਂ ਬਾਹਰੋਂ ਕਰ ਸਕਦੇ। ਬਸ ਪਾਤਸ਼ਾਹ ਨੇ ਇਸ਼ਾਰਾ ਕੀਤਾ ਖੂਹੀ ਸਾਹਿਬ ਕਿ ਖੂਹੀ ਸਾਹਿਬ ਦਾ ਅੰਮ੍ਰਿਤ ਜਲ ਛਕੋ ਨਾ, ਤੁਹਾਨੂੰ ਭੁੱਖ ਨਾ ਪਿਆਸ ਲੱਗੇ। ਅੰਦਰ ਡੋਲ ਹੈ, ਇਹ ਡੋਲ ਦੀ ਨਾ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਆਪਣੇ ਹੱਥੀਂ ਜਲ ਕੱਢਿਆ, ਜਲ ਛੋਇਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ ਹੈ, ਜੰਗ ਲੜੀ ਹੈ।
ਹੋਰ ਪੁਰਾਤਨ ਕਿਹੜੀਆਂ ਕਿਹੜੀਆਂ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਚੀਜ਼ਾਂ ਨੇ?
ਇਸ ਜਗ੍ਹਾ ਦੇ ਉੱਤੇ ਕੁਝ ਇਤਿਹਾਸਕ ਸ਼ਸਤਰ ਵੀ ਪਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਦਰਲੀ ਸ੍ਰੀ ਸਾਹਿਬ ਜੀ 'ਚ ਪਾਤਸ਼ਾਹ 10 ਲਿਖਿਆ ਹੈ, ਆਨੰਦਗੜ੍ਹ ਤੋਸ਼ੇਖਾਨੇ ਦੀ ਮੋਹਰ ਹੈ। ਐਸੇ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਦੇ ਸ਼ਸਤਰ, ਬਾਬਾ ਜੀਵਨ ਸਿੰਘ ਜੀ ਦੀ ਨਾਗਣੀ, ਬਾਬਾ ਜੀਵਨ ਸਿੰਘ ਦੇ ਵੱਡੇ ਪੁੱਤਰ ਸੁੱਖਾ ਸਿੰਘ ਜੀ ਜਿਹੜੇ ਕਿ ਚਮਕੌਰ ਦੀ ਜੰਗ ਸ਼ਹੀਦ ਹੋਏ, ਉਹਨਾਂ ਦਾ ਕੜਾ ਪਿਆ ਇਸ ਸਥਾਨ ਤੇ। ਚਮਕੌਰ ਦੀ ਗੜ੍ਹੀ ਦੇ ਵਿੱਚ ਇਹ ਗੁਰੂ ਸਾਹਿਬ ਦੀ ਆਪਣੀ ਇੱਕ ਰਜ਼ਾ ਸੀ ਕਿ ਚਮਕੌਰ ਦੀ ਗੜ੍ਹੀ 'ਚ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਕਰਾਉਣੀ। ਪਾਤਸ਼ਾਹ ਜਦੋਂ ਚਮਕੌਰ ਦੀ ਇਸ ਗੜ੍ਹੀ ਦੇ ਵਿੱਚ ਆਏ ਆ, ਸਿੰਘਾਂ ਨੂੰ ਕਹਿਣ ਲੱਗੇ, ਜਿਸ ਜਗ੍ਹਾ ਪੇ ਹਮ ਆਨਾ ਥਾ ਜੇ ਵਹੀ ਹੈ, ਜਹਾਂ ਪੇ ਕੱਲ ਬੱਚੇ ਕੋ ਕਟਾਨਾ ਜੇ ਵਹੀ ਹੈ, ਜਹਾਂ ਸੇ ਲੁੱਟ ਕੇ ਜਾਨਾ ਜੇ ਵਹੀ ਹੈ, ਮੱਟੀ ਕਹਿ ਦੇਤੀ ਹੈ ਜੇ ਟਿਕਾਣਾ ਵਹੀ ਹੈ। ਪਾਤਸ਼ਾਹ ਨੂੰ ਪਤਾ ਸੀ ਇੱਥੇ ਸ਼ਹਾਦਤਾਂ ਹੋਣੀਆਂ। ਰੋਜੀ ਪ੍ਰੀਤਮ ਦੇ ਆਪਣੇ ਰੰਗ ਹੈ, ਆਪਣਾ ਪਾਤਸ਼ਾਹ ਦਾ ਇਹ ਕਾਰਜ ਸੀ।
ਸ੍ਰੀ ChamkaurSahib ਦੀ ਪਾਵਨ ਧਰਤੀ ਦੇ ਉੱਪਰ ਮੌਜੂਦ ਹਾਂ ਤਾਂ ਖਾਸ ਤੌਰ ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੱਡੀਆਂ ਜਿੰਦਾਂ ਨੂੰ, ਗੁਰੂ ਸਾਹਿਬ ਦੇ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਔਰ ChamkaurSahib ਦੇ ਬਾਬਤ ਕਵੀ ਅੱਲਾ ਯਾਰ ਖਾਂ ਜੋਗੀ ਲਿਖਦੇ ਆ ਕਿ ਗਰ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲਿਏ। ਇੱਥੇ ਗੁਰੂ ਸਾਹਿਬ ਦੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਗੁਰੂ ਸਾਹਿਬ ਦੇ ਵੱਡੇ ਪੁੱਤਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਨਾਲ ਹੀ ਗੁਰੂ ਕੇ ਉਹ ਸਿੱਖ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ, ਬਾਬਾ ਜੀਵਨ ਸਿੰਘ, ਉਹਨਾਂ ਦੀ ਵੀ ਸ਼ਹਾਦਤ ਇਸੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਹੋਈ ਸੀ। ਗੁਰਦੁਆਰਾ ਗੜ੍ਹੀ ਸਾਹਿਬ ਦੇ ਵਿੱਚ ਮੌਜੂਦ ਆ। ਸਾਡੇ ਨਾਲ ਇਸੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰਨ ਵਾਲੇ ਬਾਬਾ ਲਖਵਿੰਦਰ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਇੱਕ ਮਹਾਨਤਾ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਜਿੱਥੇ ਯਾਦ ਕੀਤਾ ਜਾ ਰਿਹਾ, ਸਿੰਘ ਸਿੰਘਣੀਆਂ ਨੂੰ ਯਾਦ ਕੀਤਾ ਜਾ ਰਿਹਾ, ਬਾਬਾ ਜੀਵਨ ਸਿੰਘ ਦੀ ਵੀ ਬਹੁਤ ਵੱਡੀ ਕੁਰਬਾਨੀ ਆ। ਤਾਂ ਇਸੇ ਗੜ੍ਹੀ ਦੀ ਸੇਵਾ ਸੰਭਾਲ ਤੁਸੀਂ ਕਰ ਰਹੇ ਹੋ। ਬਾਬਾ ਜੀਵਨ ਸਿੰਘ ਦੇ ਬਾਬਤ ਜਿਹੜਾ ਇੱਕ ਨਵਾਂ ਇੱਕ ਐਵੀਡੈਂਸ ਮਿਲਿਆ ਕਿ ਗੁਰਦੁਆਰਾ ਖੂਹੀ ਸਾਹਿਬ ਬਣਿਆ ਹੋਇਆ ਹੈ, ਇਸ ਖੂਹੀ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਕਰਨੀ ਚਾਹੁੰਦਾ ਕਿ ਇਹ ਜਿਹੜੀ ਖੂਹੀ ਹੈ ਇਹ ਪੁਰਾਤਨ ਹੈ?
ਜੀ ਜੀ ਗੁਰੂ ਪਿਆਰਿਓ, ਇਹ ਚਮਕੌਰ ਦੀ ਕੱਚੀ ਗੜ੍ਹ ਦੀ ਇੱਕ ਇੱਕ ਪੁਰਾਤਨ ਯਾਦਗਾਰ ਹੈ। ਇਹ ਗੜ੍ਹੀ ਨਾਲ ਦੀ ਨਿਸ਼ਾਨੀ ਹੈ। ਨਾਨਕਸ਼ਾਹੀ ਸਰਹੰਦ ਜਿਹੜੀ ਚੂਨੇ 'ਚ ਬਣੀ ਹੋਈ ਹੈ, 80-85 ਦੇ ਫੁੱਟ ਕਰੀਬ ਇਹ ਡੂੰਘੀ ਹੈ ਅੰਦਰ। ਇਹ ਖੂਹੀ ਸਾਹਿਬ ਦਾ ਜਲ ਉਸ ਸਮੇਂ ਕੋਈ ਹੋਰ ਜਲ ਦਾ ਸਰੋਤ ਨਹੀਂ ਸੀ, ਨਾ ਲੰਗਰ ਦਾ ਕੋਈ ਇੰਤਜ਼ਾਮ ਸੀ। ਗੜ੍ਹੀ ਦੇ ਅੰਦਰ ਜਦ ਗੁਰੂ ਸਾਹਿਬ ਪਹੁੰਚੇ ਹੈ 7 ਪੋਹ ਨੂੰ ਬਾਅਦ ਦੁਪਹਿਰ, ਸਿਰਫ ਇਸ ਖੂਹੀ ਸਾਹਿਬ ਦਾ ਹੀ ਅੰਮ੍ਰਿਤ ਜਲ ਸਿੰਘਾਂ ਨੂੰ, ਪਿਆਰਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਗੁਰੂ ਸਾਹਿਬ ਨੂੰ ਛਕਣ ਨੂੰ ਮਿਲਿਆ।
ਗੁਰੂ ਸਾਹਿਬ ਜਦੋਂ ਚਮਕੌਰ ਦੀ ਜੰਗ ਲੜ ਰਹੇ ਸੀ ਤਾਂ ਉਸ ਵੇਲੇ ਜਿਹੜੀ ਖੂਹੀ ਹੈ ਇਹਦੇ ਵਿੱਚੋਂ ਜਲ ਕੱਢ ਕੇ ਛਕਾਇਆ ਗਿਆ ਸੀ?
ਜੀ ਜੀ ਜੀ, ਕਿਉਂਕਿ ਜਦੋਂ ਪਾਤਸ਼ਾਹ ਨੇ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕੀਤਾ, ਉੱਥੇ ਵੀ ਹਾਲਾਤ ਇੰਨੇ ਬੱਤਰ ਹੋ ਚੁੱਕੇ ਸੀ, ਤਕਰੀਬਨ ਮਾਲ ਪਸ਼ੂ ਡੰਗਰ ਵੱਛਾ ਵੀ ਦਮ ਤੋੜ ਗਿਆ ਸੀ। ਜਲ ਵੀ ਮੁਗਲਾਂ ਨੇ ਬਾਹਰੋਂ ਬੰਦ ਕਰਤਾ, ਰਸਤਾ ਤੱਕ ਮੁੱਕ ਚੁੱਕੀ ਸੀ। ਫਿਰ ਇੱਕ ਇੱਕ ਸਿੰਘਾਂ ਨੇ ਬਾਹਰ ਤੋਂ ਜਦੋਂ ਜਲ ਲੈਣ ਜਾਣਾ ਤਾਂ ਸ਼ਹਾਦਤਾਂ ਦਾ ਨੁਕਸਾਨ ਵੱਡਾ ਪਾਤਸ਼ਾਹ ਨੂੰ ਸਹਿਣਾ ਪੈਂਦਾ ਸੀ। ਫਿਰ ਅੰਦਰ ਹੀ ਪਾਤਸ਼ਾਹ ਨੇ ਕੱਚਾ ਖੂਹ ਵੀ ਪੱਟਿਆ ਸੀ ਆਨੰਦਗੜ੍ਹ ਕਿਲ੍ਹੇ ਦੇ ਅੰਦਰ, ਅੱਜ ਵੀ ਮੌਜੂਦ ਹੈ। ਔਰ ਫਿਰ ਵੀ ਸਿੰਘਾਂ ਨੂੰ ਜਲ ਨਸੀਬ ਨਹੀਂ ਹੋਇਆ ਤਕਰੀਬਨ। ਫਿਰ ਇੱਥੇ ਵੀ ਹਾਲਾਤ ਉੱਦਾਂ ਦੇ ਹੀ ਸੀ। ਇੱਥੇ ਵੀ ਜਦੋਂ ਸਿੰਘ ਆਏ ਆ, ਨਾ ਤਾਂ ਕੋਈ ਲੰਗਰ ਦਾ ਇੰਤਜ਼ਾਮ, ਇੱਕ ਭੁੱਖੇ ਪਿਆਸੇ ਸੀ ਸਿੰਘ ਹਫ਼ਤਾ 10 ਦਿਨਾਂ ਤੋਂ। ਫਿਰ ਇਸ ਖੂਹੀ ਸਾਹਿਬ ਦਾ ਸਿੰਘ ਕਹਿਣ ਲੱਗੇ ਪਾਤਸ਼ਾਹ ਨੂੰ ਕਿ ਜੰਗ ਲੜਨੀ ਹੈ, ਕਿਸੇ ਸਮੇਂ ਵੀ ਜੰਗ ਲੱਗ ਸਕਦੀ ਹੈ। ਇਨਸਾਨੀ ਸਰੀਰ ਜਵਾਬ ਦਿੰਦਾ, ਕਿੱਦਾਂ ਜੰਗ ਲੜਾਂਗੇ, ਲੰਗਰ ਦਾ ਇੰਤਜ਼ਾਮ ਹੋ ਜਾਏ ਤਾਂ ਬਹੁਤ। ਪਾਤਸ਼ਾਹ ਕਹਿੰਦੇ ਸਿੰਘੋ ਸਬਰ ਰੱਖੋ, ਇਸ ਸਮੇਂ ਜੰਗ ਦਾ ਖਤਰਾ, ਕਿਸੇ ਸਮੇਂ ਵੀ ਮੁਗਲਾਂ ਨੇ ਆ ਕੇ ਗੜ੍ਹੀ ਨੂੰ ਇਸ ਨੂੰ ਘੇਰਾ ਪਾ ਲੈਣਾ ਹੈ ਤੇ ਲੰਗਰ ਦਾ ਕੋਈ ਇੱਥੇ ਇੰਤਜ਼ਾਮ ਨਹੀਂ, ਨਾ ਅਸੀਂ ਬਾਹਰੋਂ ਕਰ ਸਕਦੇ ਹਾਂ। ਬਸ ਪਾਤਸ਼ਾਹ ਨੇ ਇਸ਼ਾਰਾ ਕੀਤਾ ਖੂਹੀ ਸਾਹਿਬ ਕਿ ਖੂਹੀ ਸਾਹਿਬ ਦਾ ਅੰਮ੍ਰਿਤ ਜਲ ਛਕੋ ਨਾ, ਤੁਹਾਨੂੰ ਭੁੱਖ ਨਾ ਪਿਆਸ ਲੱਗਣੀ ਹੈ। ਅੰਦਰ ਡੋਲ ਹੈ, ਇਹ ਡੋਲ ਦੀ ਨਾ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਆਪਣੇ ਹੱਥੀਂ ਜਲ ਕੱਢਿਆ, ਜਲ ਛੋਇਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ ਹੈ, ਜੰਗ ਲੜੀ ਹੈ।
ਗੁਰੂ ਸਾਹਿਬ ਨੇ ਹੱਥੀਂ ਜਲ ਛਕਾਇਆ ਤੇ
ਜੀ ਜੀ, ਕਿਉਂਕਿ ਸਭ ਤੋਂ ਪਹਿਲਾਂ ਪਾਤਸ਼ਾਹ ਨੇ ਆਪਣੇ ਹੱਥੀਂ ਜਲ ਕੱਢਿਆ, ਇਹ 'ਚ ਪਾਤਸ਼ਾਹ ਦੀ ਆਪਣੀ ਰਜ਼ਾ ਹੈ, ਉਹਨਾਂ ਦੇ ਆਪਣੇ ਕੌਤਕ ਹੁੰਦੇ ਆ। ਤੇ ਉਸ ਖੂਹੀ ਸਾਹਿਬ ਦਾ ਜਲ ਸਭ ਤੋਂ ਪਹਿਲਾਂ ਆਪ ਜਲ ਕੱਢਿਆ, ਪਾਤਸ਼ਾਹ ਨੇ ਛਕਿਆ, ਸਿੰਘਾਂ ਨੂੰ ਛਕਾਇਆ।
ਜਿੱਥੇ ਪੁਰਾਤਨ ਖੂਹੀ ਇੱਥੇ ਤੁਸੀਂ ਸੇਵਾ ਸੰਭਾਲ ਕਰ ਰਹੇ ਹੋ, ਤਾਂ ਉੱਥੇ ਹੋਰ ਪੁਰਾਤਨ ਕਿਹੜੀਆਂ ਕਿਹੜੀਆਂ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਚੀਜ਼ਾਂ ਨੇ?
ਇਸ ਜਗ੍ਹਾ ਦੇ ਉੱਤੇ ਕੁਝ ਇਤਿਹਾਸਕ ਸ਼ਸਤਰ ਵੀ ਪਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਦਰਲੀ ਸ੍ਰੀ ਸਾਹਿਬ ਜੀ 'ਚ ਪਾਤਸ਼ਾਹ 10 ਲਿਖਿਆ ਹੈ, ਆਨੰਦਗੜ੍ਹ ਤੋਸ਼ੇਖਾਨੇ ਦੀ ਮੋਹਰ ਹੈ। ਐਸੇ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਦੇ ਸ਼ਸਤਰ, ਬਾਬਾ ਜੀਵਨ ਸਿੰਘ ਜੀ ਦੀ ਨਾਗਣੀ, ਬਾਬਾ ਜੀਵਨ ਸਿੰਘ ਦੇ ਵੱਡੇ ਪੁੱਤਰ ਸੁੱਖਾ ਸਿੰਘ ਜੀ ਜਿਹੜੇ ਕਿ ਚਮਕੌਰ ਦੀ ਜੰਗ ਸ਼ਹੀਦ ਹੋਏ, ਉਹਨਾਂ ਦਾ ਕੜਾ ਪਿਆ ਇਸ ਸਥਾਨ ਤੇ। ਐਸੇ ਤਰ੍ਹਾਂ ਹੋਰ ਸਿੰਘਾਂ ਦੇ ਸ਼ਸਤਰ, ਇੱਥੇ ਸਜੇ ਹੋਏ ਆ।
ਤਾਂ ਖਾਸ ਤੌਰ ਤੇ ਜਦੋਂ ਦੁਨੀਆ ਦਾ ਇਤਿਹਾਸ ਪੜ੍ਹਦੇ ਹਾਂ, ਜਦੋਂ ChamkaurSahib ਦੀ ਗੱਲ ਆਉਂਦੀ ਆ ਜਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਆਉਂਦੀ ਆ, ਤਾਂ ਖਾਸ ਤੌਰ ਤੇ ਬਹੁਤ ਸਾਰੇ ਲੋਕਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਕਿ ਗੁਰੂ ਸਾਹਿਬ ਨੇ ਜਿੱਥੇ ਆਪਦੇ ਪੁੱਤਾਂ ਨੂੰ ਸ਼ਹੀਦ ਹੋਣ ਵਾਸਤੇ ਇੱਥੋਂ ਤੋਰਿਆ, ਉੱਥੇ ਸਿੰਘਾਂ ਨੂੰ ਤੋਰਿਆ। ਇਹ ਇੱਕ ਨਿਵੇਕਲੀ ਤਰ੍ਹਾਂ ਦੀ ਕੁਰਬਾਨੀ ਆ ਗੁਰੂ ਸਾਹਿਬ ਦੀ।
ਜੀ, ਪਾਤਸ਼ਾਹ ਨੇ ਜਨਮ ਦੌਰਾਨ ਜਦੋਂ ਧਰਤੀ ਤੇ ਪੱਬ ਲਾਏ ਆ ਤਾਂ ਇੱਥੇ ਜੰਗਾਂ ਲੜੀਆਂ 14। ਮਹਾਰਾਜ ਜੇਤੂ ਜਰਨੈਲ ਰਹੇ 14 ਜੰਗਾਂ ਦੇ। ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਇਹ ਗੁਰੂ ਸਾਹਿਬ ਦੀ ਆਪਣੀ ਇੱਕ ਰਜ਼ਾ ਸੀ ਕਿ ਚਮਕੌਰ ਦੀ ਗੜ੍ਹੀ 'ਚ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਕਰਾਉਣੀਆਂ। ਬਾਬਾ ਅਜੀਤ ਸਿੰਘ ਜੀ ਸਰਸਾ ਕੰਢੇ ਘਿਰ ਗਏ ਸੀ। ਘਿਰੇ ਹੋਏ ਆ ਤਾਂ ਪਾਤਸ਼ਾਹ ਨੇ ਜਦੋਂ ਉੱਚੇ ਠੇਰੀ ਤੇ ਤੱਕਿਆ ਕਿ ਅਜੀਤ ਸਿੰਘ ਜੀ ਘਿਰ ਗਏ, ਤਾਂ ਬਾਬਾ ਅਜੀਤ ਸਿੰਘ ਜੀ ਨੇ ਹੁਕਮ ਕੀਤਾ ਕਿ ਤੁਸੀਂ ਜਾਓ, ਮੈਂ ਚਾਹੁੰਦਾ ਇਹ ਚਮਕੌਰ ਦੀ ਗੜ੍ਹੀ ਤੱਕ ਨਾਲ ਚੱਲਣ, ਸਾਥ ਨਿਭਾਉਣ, ਮੈਂ ਚਾਹੁੰਦਾ ਉੱਥੇ ਸ਼ਹਾਦਤ ਹੋਵੇ ਇਹਨਾਂ ਦੀ। ਇਹਨਾਂ ਨੂੰ ਫਿਰ ਬਾਬਾ ਅਜੀਤ ਸਿੰਘ ਨੂੰ ਹੁਕਮ ਲਾਇਆ ਕਿ ਜਾਓ, ਇਹਨਾਂ ਨੂੰ ਕਿਸੇ ਤਰ੍ਹਾਂ ਘੇਰੇ ਚੋਂ ਕੱਢ ਕੇ ਲੈ ਕੇ ਆਓ। ਬਾਬਾ ਜੀਵਨ ਸਿੰਘ ਜੀ ਨੇ ਫਿਰ ਉਸ ਸਮੇਂ ਦੋਵੇਂ ਹੱਥਾਂ 'ਚ ਕਿਰਪਾਨਾਂ ਫੜੀਆਂ, ਘੋੜੇ ਦੀ ਲਗਾਮ ਮੂੰਹ 'ਚ ਲਈ ਹੈ, ਘੋੜੇ ਦੇ ਉੱਤੇ ਸਵਾਰ ਹੋ ਕੇ ਉੱਥੇ ਜੰਗ ਲੜੀ ਹੈ। ਬਾਬਾ ਅਜੀਤ ਸਿੰਘ ਜੀ ਨੇ ਆਪਣੇ ਘੋੜੇ 'ਤੇ ਸਵਾਰ ਕਰਕੇ ਇਹ ਚਮਕੌਰ ਦੀ ਕੱਚੀ ਗੜ੍ਹੀ 'ਚ ਲੈ ਕੇ ਆਏ ਹੈ। ਸੂਰਜ ਪ੍ਰਕਾਸ਼ ਦੀਆਂ ਲਾਈਨਾਂ ਯਾਦ ਆਉਂਦੀਆਂ, ਜੀਵਨ ਸਿੰਘ ਬੜ ਵੀਰ ਤਿਸ ਕੋ ਛੇ ਮੁਖ ਸੇ ਆਖੇ ਗੱਛ ਅਜੀਤ ਸਿੰਘ ਪੀਰ। ਤੇ ਅਜੀਤ ਸਿੰਘ ਜੀ ਕਹਿੰਦੇ ਆ ਕਿ ਮੈਨੂੰ ਬੜਾ ਫਕਰ ਹੈ, ਮੈਨੂੰ ਬੜਾ ਮਾਣ ਹੈ ਇਸ ਚੀਜ਼ ਦਾ ਕਿ ਮੇਰਾ ਉਸਤਾਦ ਸਰਦਾਰ ਬਾਬਾ ਜੀਵਨ ਸਿੰਘ ਜੀ ਵੱਡਾ ਵੀਰ ਯੋਧਾ, ਇਹ ਮੈਨੂੰ ਇਸ ਚੀਜ਼ ਦਾ ਮਾਣ ਹੈ। ਪਾਤਸ਼ਾਹ ਜਦੋਂ ਚਮਕੌਰ ਦੀ ਇਸ ਗੜ੍ਹੀ ਦੇ ਵਿੱਚ ਆਏ ਆ, ਸਿੰਘਾਂ ਨੂੰ ਕਹਿਣ ਲੱਗੇ, ਜਿਸ ਜਗ੍ਹਾ ਪੇ ਹਮ ਆਨਾ ਥਾ ਜੇ ਵਹੀ ਹੈ, ਜਹਾਂ ਪੇ ਕੱਲ ਬੱਚੋਂ ਕੋ ਕਟਾਨਾ ਜੇ ਵਹੀ ਹੈ, ਜਹਾਂ ਸੇ ਲੁੱਟ ਕੇ ਜਾਨਾ ਜੇ ਵਹੀ ਹੈ, ਮੱਟੀ ਕਹਿ ਦੇਤੀ ਹੈ ਜੇ ਟਿਕਾਣਾ ਵਹੀ ਹੈ। ਪਾਤਸ਼ਾਹ ਨੂੰ ਪਤਾ ਸੀ ਇੱਥੇ ਸ਼ਹਾਦਤਾਂ ਹੋਣੀਆਂ। ਚੋਜੀ ਪ੍ਰੀਤਮ ਦੇ ਆਪਣੇ ਰੰਗ ਹੈ, ਆਪਣਾ ਪਾਤਸ਼ਾਹ ਦਾ ਇਹ ਕਾਰਜ ਸੀ। ਇੱਥੇ ਜੰਗ ਲੜਨਾ ਇੱਕ ਵੱਡਾ ਕਾਰਜ ਪਾਤਸ਼ਾਹ ਨੇ ਆਪ ਲਿਖਿਆ, ਨਹੀਂ ਤਾਂ ਪਾਤਸ਼ਾਹ ਚਾਹੁੰਦੇ 10 ਲੱਖ ਕੀ 10 ਕਰੋੜ ਵੀ ਹੁੰਦੇ ਮੁਗਲ, ਉਹਨਾਂ ਵਾਸਤੇ ਕੀੜੇ ਮਕੌੜੇ ਸੀ, ਇਹ ਤੋਂ ਵੱਧ ਕੁਛ ਨਹੀਂ ਸੀ। ਪਾਤਸ਼ਾਹ ਕੋਈ ਇੱਕ ਅਗਨਬਾਣ ਸੀ, ਉਹ ਛੱਡ ਦਿੰਦੇ, ਅੱਜ ਤੱਕ ਵੀ ਇੱਥੇ ਬਨਸਪਤੀ ਨਾ ਹੁੰਦੀ। ਉਹ ਪਾਤਸ਼ਾਹ ਨੇ ਅਕਾਲ ਦੀ ਰਜ਼ਾ 'ਚ ਮਹਾਰਾਜ ਜੀ ਉਹ ਇਹ ਵੱਡਾ ਕਾਰਜ ਸੀ, ਇਨਸਾਨੀ ਸਰੀਰ 'ਚ ਜੰਗ ਲੜੀ ਹੈ, ਕੋਈ ਕੌਤਕ ਨਹੀਂ ਦਿਖਾਇਆ ਔਰ ਨਾ ਕੋਈ ਉਹਨਾਂ ਨੇ ਸ਼ਕਤੀ ਵਰਤੀ ਹੈ। ਜੋ ਅਭਿਆਸ ਸੀ, ਅਭਿਆਸ ਮੁਤਾਬਕ ਹੀ ਇੱਥੇ ਉਹਨਾਂ ਨੇ ਜੰਗ ਲੜੀ ਹੈ ਸਾਰੀ ਔਰ ਫਤਿਹ ਕੀਤੀ ਹੈ ਜੀ।
ਤਾਂ ਗੁਰੂ ਸਾਹਿਬ ਦੇ ਜਿਹੜੇ ਅਸਥਾਨਾਂ ਦੀ ਤੁਸੀਂ ਇੱਥੇ ਸੇਵਾ ਸੰਭਾਲ ਕਰ ਰਹੇ ਹੋ, ਕਿੰਨਾ ਕੁ ਸਮਾਂ ਹੋ ਗਿਆ ਜੀ ਸੇਵਾ ਸੰਭਾਲ ਕਰਦੇ?
ਇਹ ਤਕਰੀਬਨ 5 ਪੀੜ੍ਹੀਆਂ ਤੋਂ ਲਗਾਤਾਰ ਇੱਥੇ ਸੇਵਾ ਸੰਭਾਲ ਕੀਤੀ ਜਾ ਰਹੀ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਦੀ, ਜਿਹੜਾ ਕਿ ਸ਼ਹੀਦੀ ਸਥਾਨ ਹੈ ਬਾਬਾ ਜੀਵਨ ਸਿੰਘ ਜੀ ਸਾਹਿਬ ਪਾਤਸ਼ਾਹ ਜੀ ਦਾ। ਇਹ ਇੱਥੇ ਮੇਨ ਗੇਟ ਤੇ ਬੁਰਜ ਸੀ। ਇੱਥੇ ਤਕਰੀਬਨ 4-5 ਪੀੜ੍ਹੀਆਂ ਹੋ ਗਈਆਂ। ਬਾਬਾ ਈਸਰ ਸਿੰਘ ਜੀ, ਉਹਨਾਂ ਨੇ ਸੇਵਾ ਕੀਤੀ ਹੈ। ਉਹਨਾਂ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਜੀ, ਜਿਹੜੇ ਕਿ ਕੀਰਤਪੁਰ ਸਾਹਿਬ ਤੋਂ, ਉਹਨਾਂ ਨੇ ਤਕਰੀਬਨ ਉਹਨਾਂ ਜਦੋਂ ਚੋਲਾ ਛੱਡਿਆ 135 ਸਾਲ ਉਮਰ ਸੀ, ਉਹਨਾਂ ਨੇ ਇੱਥੇ 2 ਦਹਾਕੇ ਸੇਵਾ ਕੀਤੀ ਹੈ। ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਗਿਆਨੀ ਪ੍ਰੀਤਮ ਸਿੰਘ ਜੀ, ਜਿਹੜੇ ਕਿ ਵਿਦਵਾਨ ਸੀ, ਉਹਨਾਂ ਨੇ ਵੀ ਇਸ ਸਥਾਨ 'ਤੇ ਤਕਰੀਬਨ 60 ਸਾਲ ਨਿਸ਼ਕਾਮ ਸੇਵਾ ਕੀਤੀ ਹੈ। ਤੇ ਬਾਬਾ ਧਰਮ ਸਿੰਘ ਜੀ ਖਾਲਸਾ, ਜਿਹੜੇ ਕਿ ਇਸ ਟਾਈਮ ਮੁੱਖ ਸੇਵਾਦਾਰ ਸੇਵਾ ਸੰਭਾਲ ਕਰ ਰਹੇ ਹੈ। ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਦਾਸ ਲਖਵਿੰਦਰ ਸਿੰਘ, ਭਾਈ ਹਰਿੰਦਰ ਸਿੰਘ ਤੇ ਭਾਈ ਬਿਕਰਮਜੀਤ ਸਿੰਘ ਇੱਥੇ ਸੇਵਾ ਕਰ ਰਹੇ ਹਨ ਜੀ।
ਪੰਜ ਪੀੜ੍ਹੀਆਂ ਤੋਂ ਬਾਬਾ ਜੀ, ਜਿਵੇਂ ਤੁਸੀਂ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਹੋ, ਵੱਡੀਆਂ ਸੇਵਾਵਾਂ ਆ, ਤਾਂ ਖਾਸ ਤੌਰ ਤੇ ਜਦੋਂ ਬਜ਼ੁਰਗਾਂ ਦੇ ਕੋਲੋਂ ਸੀਨਾ ਬਸੀਨਾ ਇਤਿਹਾਸਕ ਚੀਜ਼ਾਂ ਦਾ ਜ਼ਿਕਰ ਹੁੰਦਾ, ਜਦੋਂ ਇੱਥੋਂ ਦੀ ਖੁਦਵਾਈ ਕਰਵਾਈ ਗਈ ਜਾਂ ਇਹਨਾਂ ਪਾਵਨ ਸਥਾਨਾਂ ਨੂੰ ਉਸ ਵੇਲੇ ਇਹਨਾਂ ਦੀਆਂ ਸੁੰਦਰ ਇਮਾਰਤਾਂ ਤਿਆਰ ਕੀਤੀਆਂ ਗਈਆਂ, ਤਾਂ ਕੋਈ ਇਹ ਵੀ ਜ਼ਿਕਰ ਮਿਲਿਆ ਜਾਂ ਬਜ਼ੁਰਗਾਂ ਨੇ ਦੱਸਿਆ ਹੋਵੇ ਕਿ ਇਹਦੇ ਨਾਲ ਸੰਬੰਧਿਤ ਕਿਸ ਤਰੀਕੇ ਦਾ ਮਾਹੌਲ ਸੀ ਜਾਂ ਇੱਥੋਂ ਦੀ ਪੂਰੀ ਰੂਪਰੇਖਾ ਕਿਵੇਂ ਦੀ ਰਹੀ?
ਜਦੋਂ ਇਹ 87 ਦੇ ਵਿੱਚ ਸੇਵਾ ਸ਼ੁਰੂ ਕਰੀ ਗਈ, ਅੱਧਾ ਹਿੱਸਾ ਸੀ ਇਸ ਪਾਸੇ, ਉਧਰਲੇ ਪਾਸੇ ਅੱਧਾ ਹਿੱਸੇ ਦੀ ਕਾਰ ਸੇਵਾ ਤਾਂ ਪਹਿਲੇ ਹੀ ਮੁਕੰਮਲ ਹੋ ਚੁੱਕੀ ਸੀ। ਇੱਧਰ 87 ਸੇਵਾ ਸ਼ੁਰੂ ਕਰੀ ਹੈ ਬੁਰਜ ਦੀ, ਜਿੱਥੇ ਆਪਾਂ ਸਜੇ ਹੋਏ ਹਾਂ। ਉਸ ਸਮੇਂ ਖੁਦਾਈ ਹੋਈ ਹੈ, ਬੜੇ ਇੱਥੋਂ ਇੱਕ ਘੋੜੇ ਦਾ ਪੂਰੇ ਦਾ ਪੂਰਾ ਹੀ ਸਰੀਰ ਪਿੰਜਰ ਮਿਲਿਆ। ਉਹ ਹੋ ਸਕਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜੇ ਦਾ ਹੋਵੇ, ਕਿਉਂਕਿ ਉਹ ਅੰਦਰਲੇ ਪਾਸੇ ਸੀ। ਅੰਦਰਲੇ ਪਾਸੇ ਹੋਣ ਕਰਕੇ ਗੜ੍ਹੀ ਦੇ, ਕਿਉਂਕਿ ਜਿਹੜੀ ਜੰਗ ਲੜੀ ਹੈ ਬਾਹਰ ਲੜੀ ਹੈ, ਗੜ੍ਹੀ ਤੋਂ ਬਾਹਰ ਜੰਗ ਲੜੀ ਹੈ, ਬਾਹਰ ਹੋ ਸਕਦਾ ਮੁਗਲਾਂ ਦੇ ਘੋੜੇ ਵੀ ਉੱਥੇ ਚੜ੍ਹਾਈ ਕਰਕੇ ਹੋਣ, ਪਰ ਅੰਦਰਲੇ ਪਾਸੇ ਜਿਹੜਾ ਘੋੜੇ ਦਾ ਸਰੀਰ ਮਿਲਣਾ ਉਹ ਕਿਤੇ ਨਾ ਕਿਤੇ ਦੱਸਦਾ ਕਿ ਕਿਤੇ ਸਿੰਘਾਂ ਦਾ ਜਾਂ ਗੁਰੂ ਸਾਹਿਬ ਦਾ ਜਾਂ ਬਾਬਾ ਅਜੀਤ ਸਿੰਘ ਜੀ ਦੇ ਕਿਸੇ ਦਾ ਅੰਦਰ ਸਰੀਰ ਘੋੜੇ ਦਾ ਪਿਆ ਹੋਵੇ, ਉਹ ਅੰਦਰ ਸਾਰਾ ਸਰੀਰ ਪਿਆ ਸੀ ਪਿੰਜਰ। ਉਹ ਫਿਰ ਬਾਅਦ ਦੇ ਵਿੱਚ ਜਦੋਂ ਸੇਵਾ ਖੁਦਾਈ ਹੋਈ ਹੈ, ਉਸ ਸਮੇਂ ਫਿਰ ਉਹ ਪਿੰਜਰ ਨੂੰ ਕੀਰਤਪੁਰ ਸਾਹਿਬ ਦੇ ਨੇੜੇ ਕਿਤੇ ਉਹ ਜਲ ਪ੍ਰਵਾਹ ਕੀਤਾ ਗਿਆ। ਐਸੇ ਤਰ੍ਹਾਂ ਹੋਰ ਬਹੁਤ ਜ਼ਿਆਦਾ ਇੱਥੋਂ ਖੁਦਾਈ ਦੌਰਾਨ ਠੀਕਰੀਆਂ, ਪੁਰਾਤਨ ਗੋਲੀਆਂ ਜਿਹੜੀਆਂ ਗਲੇਲਾਂ ਦੇ ਮਿੱਟੀ ਦੀ ਬਣੀਆਂ ਹੋਈਆਂ ਗੋਲੀਆਂ ਅਤੇ ਦੂਜੀਆਂ ਗੋਲੀਆਂ ਜਿਹੜੀਆਂ ਰਾਈਫਲਾਂ ਦੀਆਂ ਹੁੰਦੀਆਂ ਉਹ, ਅਤੇ ਕੁਛ ਇਤਿਹਾਸਕ ਸ਼ਸਤਰ ਵੀ ਨਿਕਲੇ ਆ। ਉਹ ਮੈਂ ਦਰਸ਼ਨ ਵੀ ਕਰਾ ਸਕਦਾ ਤੁਹਾਨੂੰ ਉਸ ਸਮੇਂ, ਜਿਹਦੇ ਵਿੱਚ ਖੰਡਾ ਇੱਕ ਲਾਠੀ ਦੇ ਉੱਪਰ ਲੱਗਣ ਵਾਲੀ ਮੁਖੀ ਹੈ ਐਦਾਂ ਟੇਢੀ, ਉਹ ਖਿੱਚਣ ਵਾਸਤੇ ਆ, ਗਲ 'ਚ ਪਾ ਕੇ ਜਾਂ ਆਪਾਂ ਕਿਸੇ ਜਗ੍ਹਾ ਪਾ ਕੇ ਖਿੱਚ ਲਓ ਨੇੜੇ ਬਾਹਰ ਕਰਨ ਵਾਸਤੇ, ਉਹ ਵੀ ਇਸ ਤਰ੍ਹਾਂ ਦੇ ਸ਼ਸਤਰ ਤਕਰੀਬਨ ਬਹੁਤ ਸ਼ਸਤਰ ਬਰਛਿਆਂ ਦੀਆਂ ਮੁਖੀਆਂ ਤੋਂ ਬਹੁਤ ਨਿਕਲੀਆਂ, ਬਹੁਤ ਸ਼ਸਤਰ। ਇੱਕ ਕਲਮ ਨਿਕਲੀ ਹੈ ਅੰਦਰ, ਕਲਮ ਜਿਹੜੀ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੋਵੇ ਜਾਂ ਕਿਸੇ ਸਿੰਘ ਦੀ ਹੋਵੇ। ਐਸੇ ਤਰ੍ਹਾਂ ਇੱਕ ਸਿਮਰਨਾ ਨਿਕਲਿਆ ਅੰਦਰਲੇ ਪਾਸੇ, ਉਹ ਸਿਮਰਨਾ ਵੀ ਇੱਥੇ ਬਾਬਾ ਜੀ ਕੋਲ ਹੈਗਾ, ਉਹ ਸਿਮਰਨਾ ਸਿੰਘਾਂ ਦਾ ਹੀ ਹੋ ਸਕਦਾ।
ਪੱਕਾ ਕਨਫਰਮ ਨਹੀਂ, ਉਹ ਗੁਰੂ ਸਾਹਿਬ ਦਾ, ਸਾਹਿਬਜ਼ਾਦਿਆਂ ਦਾ, ਬਾਬਾ ਜੀ ਸਿੰਘ ਦਾ, ਕਿੰਨਾ ਕਿਸੇ ਦਾ ਵੀ ਹੋ ਸਕਦਾ। ਉਹ ਸਿਮਰਨਾ ਵੀ ਨਿਕਲਿਆ ਜੀ, ਬਹੁਤ ਜ਼ਿਆਦਾ ਸ਼ਸਤਰ ਨਿਕਲੇ ਸੀ ਉਸ ਸਮੇਂ। ਜਿਹੜੀ ਗੱਲ ਹੈ ਵੀ ਸਰੀਰਕ ਅੰਗ ਹੈ, ਉਹ ਜਦੋਂ ਬਾਹਰ ਮਾੜਾ ਮੋਟਾ ਬਾਹਰ ਜਿਵੇਂ ਲੰਗਰ ਹਾਲ ਦੀ ਸਾਰੇ ਖੁਦਾਈ ਕਰੇ, ਬਾਹਰ ਬਹੁਤ ਨਿਕਲੇ ਸੀ। ਫਿਰ ਉਹ ਇੱਧਰ ਹੀ ਜਲ ਪ੍ਰਵਾਹ ਕਰਤੇ ਸੀਗੇ ਨਹਿਰ ਦੇ ਵਿੱਚ, ਕਿਉਂਕਿ ਬਾਹਰ ਵਾਲਿਆਂ ਦਾ ਤਾਂ ਸਾਨੂੰ ਪਤਾ ਗੜ੍ਹੀ ਦੇ ਬਾਹਰ, ਕਿਉਂਕਿ ਸਿੰਘ ਜਦ ਗਏ ਆ, ਸਿੰਘਾਂ ਨੇ ਤਾਂ ਸਾਰੇ ਸਰੀਰ ਕੱਟ ਕੇ ਤੇ ਸਰੀਰ ਇਕੱਠੇ ਕਰਕੇ ਬੀਬੀ ਸ਼ਰਨ ਕੌਰ ਨੇ ਸਾਰੇ ਦਾ ਸੰਸਕਾਰ ਕੀਤਾ। ਫਿਰ ਜਿਨ੍ਹਾਂ ਦੇ ਦਫਨ ਹੋਏ ਆ ਉਹ ਮੁਗਲਾਂ ਦੇ ਹੀ ਸਰੀਰ ਹੋਣੇ ਆ, ਬਾਹਰਲੇ ਪਾਸੇ ਜਿਹੜੇ ਅੰਗ ਮਿਲੇ ਆ ਉਹ ਸਾਰੇ ਫਿਰ ਜਲ ਪ੍ਰਵਾਹ ਕਰਤੇ ਸੀ ਜਦੋਂ ਇੱਥੇ ਖੁਦਾਈ ਹੋਈ ਆ ਬਾਹਰਲੇ ਪਾਸੇ ਗੜ੍ਹੀ ਤੋਂ ਬਾਹਰ। ਅੰਦਰਲੇ ਪਾਸੇ ਜਿਹੜੇ ਮਿਲੇ ਆ ਉਹਨਾਂ ਦਾ ਵੀ ਕੋਈ ਕਹਿ ਨਹੀਂ ਸਕਦੇ, ਕਿਉਂਕਿ ਸਿੰਘਾਂ ਦੇ ਤਾਂ ਸਾਰਿਆਂ ਦੇ ਸੰਸਕਾਰ ਹੋਏ ਆ। ਹਿੰਦੂ ਧਰਮ ਦੇ ਵਿੱਚ ਵੀ, ਸਨਾਤਨ ਧਰਮ ਦੇ ਵਿੱਚ ਕੋਈ ਦਫਨ ਵਾਲਾ ਕੋਈ ਗੱਲ ਇਹੋ ਜਿਹਾ ਕਾਰਜ ਹੈ ਨਹੀਂ, ਉਹ ਵੀ ਸੰਸਕਾਰ ਹੀ ਹੁੰਦੇ। ਇਸ ਕਰਕੇ ਜੋ ਮਿਲਿਆ ਫਿਰ ਪਰ ਪਹਿਲਾਂ ਤੋਂ ਹੀ ਗੜ੍ਹੀ ਤੋਂ ਵੀ ਪਹਿਲਾਂ ਕੋਈ ਇੱਥੇ ਜੰਗ ਹੋਈ ਹੋ ਸਕਦੇ ਵੀ ਉਹਨਾਂ ਦੇ ਵੀ ਇੱਥੇ ਅਵਸ਼ੇਸ਼ ਮਿਲੇ ਹੋਣ।
ਬਿਲਕੁਲ। ਬਾਬਾ ਜੀ, ਤੁਸੀਂ ਜਿਵੇਂ ਦੱਸਿਆ ਕਿ ਲਗਾਤਾਰ 5 ਪੀੜ੍ਹੀਆਂ ਤੋਂ ਇੱਥੇ ਸਾਡੇ ਪਰਿਵਾਰ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ, ਤਾਂ ਖਾਸ ਤੌਰ ਤੇ ਲਗਾਤਾਰ ਨਿਰੰਤਰ ਸੇਵਾਵਾਂ ਚੱਲ ਰਹੀਆਂ ਨੇ, ਤਾਂ ਇਸੇ ਦੇ ਮੱਦੇਨਜ਼ਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕੋਈ ਤੁਹਾਡੇ ਵੱਲੋਂ?
ਬੇਨਤੀ ਹੈ ਸੰਗਤ ਨੂੰ, ਇਹ ਸਥਾਨ ਪਾਵਨ ਸਥਾਨ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ, ਸ਼ਹੀਦੀ ਸਥਾਨ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ, ਜਿਹੜੇ ਕਿ 23 ਦਸੰਬਰ ਸੰਨ 1704 9 ਪੋਹ ਨੂੰ ਲਗਾਤਾਰ 8 ਘੰਟੇ 7-8 ਲੱਖ ਮੁਗਲਾਂ ਨਾਲ ਜੰਗ ਕਰਕੇ ਗੜ੍ਹੀ ਦੇ ਸਬਰ ਸ਼ਹਾਦਤ ਦਾ ਜਾਮ ਪ੍ਰਾਪਤ ਕਰਕੇ ਸੀ, ਉਹਨਾਂ ਦਾ ਸ਼ਹੀਦੀ ਸਥਾਨ ਹੈ। ਇੱਥੇ ਪਾਤਸ਼ਾਹ ਦੇ ਬਚਨ ਹੈ, ChamkaurSahib ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ ਜਦ ਤੱਕ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਨਾ ਕਰੇ। ਸਥਾਨ ਦੀ ਬਹੁਤ ਵੱਡੀ ਮਾਨਤਾ, ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ। ਇੱਥੇ ਕੀਤੀਆਂ ਸੇਵਾਵਾਂ ਰੰਗ ਭਾਗ ਲਾਉਂਦੀਆਂ। ChamkaurSahib ਦੀ ਯਾਤਰਾ ਮੁਕੰਮਲ ਨਹੀਂ ਹੁੰਦੀ ਜਦ ਤੱਕ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਨਾ ਕਰ ਲਏ। ਗੁਰੂ ਸਾਹਿਬ ਦੇ ਬਚਨ ਹੈ। ਸੋ ਇੱਥੇ ਕੋਈ ਜ਼ਮੀਨ ਜਾਇਦਾਦ ਨਹੀਂ ਗੁਰੂ ਘਰ ਦੀ, ਕੋਈ ਬਾਹਰੋਂ ਨਿਕਮ ਨਹੀਂ, ਨਾ ਅਸੀਂ ਉਗਰਾਹੀ ਨੂੰ ਜਾਂਦੇ। ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ 7 ਮੰਜ਼ਿਲਾ ਇਮਾਰਤ ਬਣੀ ਹੈ। ਸਾਹਮਣੇ ਬਾਬੇ ਨਾਨਕ ਦੇ ਲੰਗਰ ਹਾਲ ਦੀ ਉਸਾਰੀ ਦਾ ਜਿਹੜਾ 2 ਸਾਲ ਪਹਿਲਾਂ ਆਰੰਭ ਕੀਤਾ ਸੀ, ਕਰੋੜਾਂ ਦਾ ਪ੍ਰੋਜੈਕਟ ਹੈ, ਤਕਰੀਬਨ 80% ਮੁਕੰਮਲ ਹੋ ਚੁੱਕਾ ਹੈ। ਐਸੇ ਤਰ੍ਹਾਂ ਹੁਣ ਉੱਪਰਲੀ ਮੰਜ਼ਿਲ ਤੇ ਮੇਨ ਪ੍ਰਕਾਸ਼ ਆ ਧੰਨ ਸ਼੍ਰੀ ਖਾਲਸਾ ਮਹਾਰਾਜ ਦਾ, ਜਿੱਥੇ ਮਹਾਰਾਜ ਪ੍ਰਕਾਸ਼ਮਾਨ ਹੋਇਆ ਕਰਨਗੇ। ਸ਼ੀਸ਼ੇ ਦਾ ਵਰਕ, ਪਾਲਕੀ ਸਭ ਸੋਨੇ ਦੀ ਸਵਾਇਮਾਨ ਹੋਣੀ ਹੈ। ਉਹਦਾ ਕਾਰਜ ਵੀ ਚੱਲਦਾ ਹੈ। ਸੰਗਤਾਂ ਨੂੰ ਬੇਨਤੀ ਹੈ ਦੇਸ਼ ਵਿਦੇਸ਼ 'ਚ ਕਿ ਇਹ ਸਥਾਨ ਤੇ ਆਪ ਜੀ ਦੇ ਸਹਿਯੋਗ ਦੀ ਲੋੜ ਹੈ। ਕਾਰਜ ਵੱਡੇ ਹੈ, ਇਹ ਸੰਗਤ ਨੇ ਕਰਨੇ ਹੈ। ਮਾਇਆ ਦਾ ਜੋ ਵੀ ਸੇਵਾਵਾਂ ਨਿਭਾ ਸਕਦੇ ਆ, ਕੋਈ ਟਾਇਲ ਦਾ, ਕੋਈ ਸੀਮੈਂਟ ਦਾ, ਜਿੱਦਾਂ ਦਾ ਵੀ ਕੋਈ ਕਾਰਜ ਕਰ ਸਕਦਾ ਹੈ, ਸਹਿਯੋਗ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਆਪਣੇ ਮਹਾਰਾਜ ਦੇ ਇੱਥੇ ਹਾਜ਼ਰੀਆਂ ਭਰਨ, ਸੇਵਾਵਾਂ ਕਰਨ। ਸੋ TV84 ਦੀ ਟੀਮ ਭਾਈ ਸਾਹਿਬ ਭਾਈ ਪਹੁੰਚੇ ਹੈ, ਇਹਨਾਂ ਦਾ ਪੂਰੀ ਟੀਮ ਦਾ ਇੱਥੇ ਕਵਰੇਜ ਕਰਨ ਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਨੂੰ ਕਿਹਾ ਜਾਂਦਾ ਹੈ। ਪਹੁੰਚਣ ਦੇ ਹਾਰਦਿਕ ਸਵਾਗਤ ਤੇ ਧੰਨਵਾਦ ਕੀਤਾ ਜਾਂਦਾ ਹੈ। ਸੋ ਇੰਨੇ ਕੁ ਬੇਨਤੀਆਂ ਕਰੋ ਪ੍ਰਵਾਨ ਹੋਈ, ਭੁੱਲ ਚੁੱਕ ਦੀ ਖਿਮਾ ਕਰੋ। ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ChamkaurSahib ਦੀ ਪਾਵਨ ਧਰਤੀ ਦੇ ਉੱਪਰ ਗੁਰਦੁਆਰਾ ਗੜ੍ਹੀ ਸਾਹਿਬ ਦੀ ਲਗਾਤਾਰ ਬਾਬਿਆਂ ਦੇ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਤੇ ਖਾਸ ਤੌਰ ਤੇ ਇਹਨਾਂ ਨੇ ਜ਼ਿਕਰ ਕੀਤਾ ਕਿ ਪੰਜਵੀਂ ਪੀੜ੍ਹੀ ਹੈ ਜਿਨ੍ਹਾਂ ਦੇ ਵੱਲੋਂ ਲਗਾਤਾਰ ਗੁਰੂ ਸਾਹਿਬ ਦੇ ਇਹਨਾਂ ਪਾਵਨ ਸਥਾਨਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਤੇ ਖਾਸ ਤੌਰ ਤੇ ਵੱਡੀ ਗੱਲ ਇਹ ਹੈ ਕਿ ਇਸੇ ਗੜ੍ਹੀ ਸਾਹਿਬ ਦੇ ਵਿੱਚ ਉਹ ਖੂਹੀ ਹੈ ਜਿਸ ਖੂਹੀ ਦੇ ਵਿੱਚੋਂ ਗੁਰੂ ਸਾਹਿਬ ਨੇ ਆਪ ਜਲ ਛਕਿਆ, ਆਪਦੇ ਪਿਆਰੇ ਸਿੰਘਾਂ ਨੂੰ ਜਲ ਛਕਾਇਆ ਸੀ ਔਰ ਇਸ ਪੁਰਾਤਨ ਖੂਹੀ ਨੂੰ ਅਜੇ ਵੀ ਸਾਂਭ ਕੇ ਰੱਖਿਆ ਹੋਇਆ ਹੈ। ਤਾਂ ਭਵਿੱਖ ਦੇ ਵਿੱਚ ਵੀ ਯਤਨਸ਼ੀਲ ਰਹਾਂਗੇ ਕਿ ਇਤਿਹਾਸ ਦੇ ਨਾਲ ਸੰਬੰਧਿਤ ਤਮਾਮ ਸਾਰੀ ਜਾਣਕਾਰੀ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ।